ਦੋਸਤੋ, Bathinda Police ਨੇ ਇਹਨਾਂ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਹੈ, ਜਿਨ੍ਹਾਂ ਚੋਂ ਇੱਕ ਲੜਕੀ ਵੀ ਹੈ। ਇਹਨਾਂ ਤਿੰਨਾਂ ਨੇ ਆਪਣੇ ਇੱਕ ਸਾਥੀ ਨੂੰ ਨਸ਼ੇ ਦੀ ਓਵਰਡੋਜ਼ ਦੇ ਕੇ ਉਸ ਨੂੰ ਮਾਰ ਕੇ ਪਲਾਟ 'ਚ ਦੱਬ ਦਿੱਤਾ ਸੀ, ਜਿਸ ਤੋਂ ਬਾਅਦ ਉਸ ਮਹਿਰੂਮ ਵਿਅਕਤੀ ਦੇ, ਲਾਪਤਾ ਵਿਅਕਤੀ ਦੀ ਘਰਦਿਆਂ ਨੇ ਜੋ ਪੁਲਿਸ ਕੋਲ ਰਿਪੋਰਟ ਲਿਖਾਈ ਤਾਂ ਪੁਲਿਸ ਨੇ ਟੀਮਾਂ ਬਣਾ ਕੇ ਛਾਣਬੀਣ ਕੀਤੀ, ਜਿਸ ਦੌਰਾਨ ਇਹਨਾਂ ਵਿਅਕਤੀਆਂ ਕੋਲ ਪਹੁੰਚੀ ਤਾਂ ਉਸ ਦੌਰਾਨ ਨਾਲ ਦੇ ਪਲਾਟ ਦੇ ਵਿੱਚ, ਇਸ ਲੜਕੀ ਦੇ ਘਰ ਦੇ ਨਾਲ ਜੋ ਪਲਾਟ ਸੀਗਾ, ਉਹਦੇ ਵਿੱਚ ਮਾਰ ਕੇ ਦੱਬਿਆ ਹੋਇਆ ਸੀ। ਪੁਲਿਸ ਨੇ ਲਾਸ਼ ਬਰਾਮਦ ਕੀਤੀ। ਤਾਂ ਅੱਜ ਕਾਨਫਰੰਸ ਕੀਤੀ ਹੈ ਐਸਪੀ ਸਿਟੀ ਬਠਿੰਡਾ ਨੇ ਤੇ ਸਾਰਾ ਖੁਲਾਸਾ ਕੀਤਾ ਕਿ ਕਿਸ ਤਰ੍ਹਾਂ ਪੂਰੇ ਪਲਾਨ ਦੇ ਨਾਲ ਉਸ ਵਿਅਕਤੀ ਨੂੰ ਘਰੇ ਬੁਲਾ ਕੇ ਉਹਨੂੰ ਓਵਰਡੋਜ਼ ਦਿੱਤੀ ਗਈ, ਉਸ ਤੋਂ ਬਾਅਦ ਉਹਦਾ ਕਤਲ ਕਰਕੇ ਪਲਾਟ 'ਚ ਦੱਬਿਆ ਗਿਆ। ਅਸਲ ਦੇ ਵਿੱਚ ਇਹ ਚਾਰੇ ਰਲ ਕੇ ਨਸ਼ਾ ਕਰਦੇ ਸੀ ਤੇ ਜਿਸ ਦੌਰਾਨ ਕੋਈ ਰੰਜਿਸ਼ ਹੋ ਗਈ ਸੀ। ਰੰਜਿਸ਼ ਦੇ ਦੌਰਾਨ ਇਸ ਵਿਅਕਤੀ ਨੂੰ, ਮਹਿਰੂਮ ਵਿਅਕਤੀ ਦੇ ਟੀਕਾ ਲਾ ਕੇ ਉਹਨੂੰ ਓਵਰਡੋਜ਼ ਦੇ ਕੇ ਮਾਰ ਦਿੱਤਾ ਗਿਆ। ਤੁਹਾਨੂੰ ਸਾਰੀ ਡਿਟੇਲ ਸੁਣਾਉਂਦੇ ਹਾਂ ਕੇਸ ਦੀ ਕਿ ਕੀ ਡਿਟੇਲ ਸੀ, ਕਿਸ ਤਰ੍ਹਾਂ ਪੁਲਿਸ ਇਹਨਾਂ ਕੋਲ ਪਹੁੰਚੀ ਤੇ ਹੁਣ ਅੱਗੇ ਦੀ ਕਾਰਵਾਈ ਕੀ ਹੋਊਗੀ। ਅੱਜ ਉਹਨਾਂ ਨੂੰ ਕਾਬੂ ਕਰਕੇ ਹੁਣ ਅੱਗੇ ਦੀ ਕਾਰਵਾਈ ਨੂੰ ਜਿਹੜਾ ਹੈਗਾ ਉਹ ਅੰਜਾਮ ਦਿੱਤਾ ਜਾਊਗਾ। ਉਸ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਕਿ ਐਸਪੀ ਸਿਟੀ ਬਠਿੰਡਾ ਸ਼੍ਰੀ ਨਰਿੰਦਰ ਸਿੰਘ ਜੀ ਨੇ ਕੀ ਡਿਟੇਲ ਦੱਸੀ ਹੈ ਕੇਸ ਦੀ, ਹੋਰ ਕੀ ਖੁਲਾਸੇ ਕੀਤੇ ਆ, ਕਿਸ ਤਰ੍ਹਾਂ ਕਾਬੂ ਕੀਤਾ ਇਹਨਾਂ ਨੂੰ।
ਮੇਲਾ ਸਿੰਘ ਇੱਕ ਜੋ ਗਿੱਲ ਖੁਰਦ ਦਾ ਰਹਿਣ ਵਾਲਾ ਹੈ, ਇਸ ਦਾ ਲੜਕਾ ਬਲਜਿੰਦਰ ਸਿੰਘ ਉਰਫ ਲੱਭੀ, ਇਹ 2 ਤਰੀਕ ਦਾ ਘਰ ਤੋਂ ਗਿਆ ਹੋਇਆ ਸੀਗਾ ਤੇ ਘਰੇ ਇਹ ਕਹਿ ਕੇ ਗਿਆ ਸੀ ਮੈਂ ਆਪਣੇ ਨਾਨਕੇ ਪਿੰਡ ਚੱਲਿਆ। ਉਸ ਤੋਂ ਬਾਅਦ ਇਹ ਘਰ ਦੇ ਵਿੱਚ ਵਾਪਸ ਨਹੀਂ ਪਰਤਿਆ ਸੀਗਾ। ਇਸ ਸੰਬੰਧ ਦੇ ਵਿੱਚ ਸਾਡੇ ਥਾਣਾ ਨਥਾਣਾ ਦੀ ਜਿਹੜੀ ਟੀਮ ਸੀਗੀ, ਅੰਡਰ ਸੁਪਰਵਿਜ਼ਨ ਆਫ DSP ਸਾਹਿਬ ਪੁੱਛੋ, ਇਹਦੀ ਸੁਪਰਵਿਜ਼ਨ ਦੇ ਵਿੱਚ ਜਿਹੜੇ ਕੰਮ ਕਰ ਰਹੇ ਸੀਗੇ ਇਸ ਨੂੰ ਟਰੇਸ ਕਰਨ ਵਾਸਤੇ, ਤਾਂ ਇਸ ਨੂੰ ਟਰੇਸ ਕਰਦੇ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਨਿਕਲ ਕੇ ਸਾਹਮਣੇ ਆਇਆ ਕਿ ਬਲਜਿੰਦਰ ਸਿੰਘ ਉਰਫ ਲੱਭੀ ਜੋ 2 ਤਰੀਕ ਨੂੰ ਜਦੋਂ ਘਰੋਂ ਨਿਕਲਿਆ ਸੀਗਾ ਤਾਂ ਇਹ ਪੁੱਛੋ ਜਿਹੜੀ ਹੈਗੀ ਹੈ ਇੱਕ ਲੜਕੀ ਮੀਨਾਕਸ਼ੀ ਹੈਗੀ ਹੈ, ਜਿਹਦੇ ਘਰ ਇਹ ਚਲਾ ਗਿਆ ਸੀਗਾ, ਜੋ ਕਿ ਇੱਕ ਡਿਸਮਿਸ ਨਰਸ ਹੈਗੀ ਹੈ। ਉਸ ਦੇ ਘਰ ਜਾ ਕੇ ਉੱਥੇ ਯਾਦਵਿੰਦਰ ਯਾਦੀ ਤੇ ਤੀਜਾ ਨਛੱਤਰ ਸਿੰਘ ਉਰਫ ਸ਼ਿਕਾਰਾ, ਇਹਨਾਂ ਤਿੰਨਾਂ ਬੰਦਿਆਂ ਨੇ ਜਿਹੜਾ ਹੈਗਾ ਇਹਨੂੰ ਡਰੱਗ ਦੀ ਓਵਰਡੋਜ਼ ਨਾਲ ਇਹਨੂੰ ਜਿਹੜੀ ਮੌਤ ਦੇ ਘਾਟ ਉਤਾਰ ਦਿੱਤਾ ਸੀਗਾ। ਜਦੋਂ ਇਸ ਬੰਦੇ ਦੀ ਡੈਥ ਹੋ ਗਈ ਤਾਂ ਉਸ ਤੋਂ ਬਾਅਦ ਇਹਨਾਂ ਨੇ ਬਲਜਿੰਦਰ ਲੱਭੀ ਨੂੰ ਜਿਹੜਾ ਹੈਗਾ ਘਰ ਦੇ ਪਿਛਲੇ ਪਾਸੇ ਖਾਲੀ ਪਲਾਟ ਦੇ ਵਿੱਚ ਇਹਦੀ ਲਾਸ਼ ਨੂੰ, ਡੈੱਡ ਬੋਡੀ ਨੂੰ ਦੱਬ ਦਿੱਤਾ ਸੀਗਾ। ਤੋ ਸਾਡੀ ਟੀਮ ਡੀਐਸਪੀ ਪੁੱਛੋ ਸਾਹਿਬ ਤੇ ਐਸਐਚਓ ਨਥਾਣਾ ਨੇ ਇਸ ਮਾਮਲੇ ਨੂੰ ਟਰੇਸ ਕਰਦਿਆਂ ਹੋਇਆਂ ਮੁਕੱਦਮਾ ਨੰਬਰ 171 ਡੇਟਡ 15/12/2024 ਅੰਡਰ ਸੈਕਸ਼ਨ 103(1) BNS, 238 3 subsection 5 ਦਰਜ ਰਜਿਸਟਰ ਕੀਤਾ ਗਿਆ ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨੋਂ ਦੋਸ਼ੀ ਮੀਨਾਕਸ਼ੀ, ਨਛੱਤਰ ਤੇ ਯਾਦਵਿੰਦਰ ਯਾਦੀ, ਤਿੰਨਾਂ ਨੂੰ ਅਸੀਂ 17 ਤਰੀਕ ਨੂੰ ਜਿਹੜਾ ਹੈਗਾ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਨੇ ਵੀ ਆਪਣੀ ਇੰਟਰੋਗੇਸ਼ਨ ਦੌਰਾਨ ਮੰਨਿਆ ਵੀ ਜਦੋਂ ਇਹ ਲੜਕਾ ਬਲਜਿੰਦਰ ਲੱਭੀ ਇਹਨਾਂ ਦੇ ਘਰ ਦੇ ਵਿੱਚ ਆ ਗਿਆ ਸੀਗਾ, ਤਾਂ ਉਸ ਤੋਂ ਬਾਅਦ ਮੀਨਾਕਸ਼ੀ ਨੇ ਜਿਹੜਾ ਹੈਗਾ ਡਰੱਗ ਓਵਰਡੋਜ਼ ਨਾਲ ਇਹਨੂੰ ਜਿਹੜੀ ਮੌਤ ਦੇ ਘਾਟ ਉਤਾਰ ਦਿੱਤਾ ਸੀਗਾ। ਉਸ ਤੋਂ ਬਾਅਦ ਜਿਹੜਾ ਇਹਨਾਂ ਨੇ ਇਹ ਪਿਛਲੇ ਖਾਲੀ ਪਲਾਟ ਦੇ ਵਿੱਚ ਹੀ ਇਸਦੀ ਡੈੱਡ ਬੋਡੀ ਨੂੰ ਦੱਬ ਦਿੱਤਾ ਸੀਗਾ। ਸੋ ਅਸੀਂ ਜਿਹੜੀ ਡੈੱਡ ਬੋਡੀ ਹੈਗੀ ਹੈ, ਇਹਨਾਂ ਦੀ ਨਿਸ਼ਾਨਦੇਹੀ ਦੇ ਉੱਪਰ ਬਰਾਮਦ ਕਰ ਲਈ ਹੈ under supervision of duty magistrate ਲਗਾ ਕੇ, ਤੇ ਜਿਹੜੀ ਫਰਦਰ ਜਿਹੜੀ ਹੈਗੀ ਹੈ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਰਿਮਾਂਡ ਲੈ ਕੇ ਅਸੀਂ ਪੁਲਿਸ ਕਾਰਵਾਈ ਜਿਹੜੀ ਬਣਦੀ ਕਰ ਰਹੇ ਹਾਂ।
ਇਹ ਸਰ ਕਿੱਥੋਂ ਰਹਿਣ ਵਾਲੇ ਜੀ?
ਇਹ ਜਿਹੜੇ ਇੱਕ ਦੋਸ਼ੀ ਮਹਾਰਾਜ ਦਾ ਰਹਿਣ ਵਾਲਾ ਯਾਦਵਿੰਦਰ ਯਾਦੀ, ਜਿਹੜਾ ਨਛੱਤਰ ਹੈਗਾ ਇਹ ਲਹਿਰਾ ਬਾਬਾ ਦਾ ਰਹਿਣ ਵਾਲਾ, ਤੇ ਜਿਹੜੀ ਮੀਨਾਕਸ਼ੀ ਹੈ ਵੈਸੇ ਬੇਸਿਕਲੀ ਕਪੂਰਥਲਾ ਦੀ ਰਹਿਣ ਵਾਲੀ ਹੈ ਤੇ ਇਹ ਪਹਿਲਾਂ ਭੁੱਚੋ ਕਲਾਂ ਦੇ ਵਿੱਚ ਸਰਕਾਰੀ ਹਸਪੀਟਲ ਦੇ ਵਿੱਚ ਨਰਸ ਦਾ ਕੰਮ ਕਰਦੀ ਸੀਗੀ ਤੇ 6-7 ਸਾਲ ਤੋਂ ਡਿਸਮਿਸ ਹੈ। ਉਸ ਤੋਂ ਬਾਅਦ ਇਹ ਭੁੱਚੋ ਕਲਾਂ ਦੇ ਵਿੱਚ ਹੀ ਰਹਿ ਰਹੀ ਹੈ।
ਕੀ ਮਾਰਨ ਦਾ ਕੀ ਕਾਰਨ ਸਮਝਦੇ ਤੁਸੀਂ, ਕਿਉਂ ਮਾਰਿਆ ਜੀ?
ਇਹ ਤਿੰਨੇ ਜਿਹੜੇ ਦੋਸ਼ੀ ਨੇ, ਇਹਨਾਂ ਦੀ ਬੇਸਿਕਲੀ ਪ੍ਰੀਲਿਮਿਨਰੀ ਇੰਟਰੋਗੇਸ਼ਨ ਦੇ ਵਿੱਚ ਨਿਕਲ ਕੇ ਆਇਆ ਕਿ ਤਿੰਨੋਂ ਜਿਹੜੇ ਸੀਗੇ ਨਸ਼ਾ ਕਰਨ ਦੇ ਆਦੀ ਸੀਗੇ ਤੇ ਬਲਜਿੰਦਰ ਲੱਭੀ ਨਾਲ ਇਹਨਾਂ ਦੀ ਪਹਿਲਾਂ ਕਿਸੇ ਗੱਲ ਤੋਂ ਲੈ ਕੇ ਤਕਰਾਰ ਹੋ ਗਈ ਸੀਗੀ। ਜਦੋਂ ਇਹਨਾਂ ਦੇ ਘਰ ਆਇਆ ਸੀਗਾ, ਉਸੇ ਰੰਜਿਸ਼ਬਾਜੀ ਦੇ ਵਿੱਚ ਹੀ ਇਹਨਾਂ ਨੇ ਡਰੱਗ ਓਵਰਡੋਜ਼ ਨਾਲ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਇਹ ਰੈਗੂਲਰ ਨਰਸ ਸੀ ਜੀ ਪੰਜਾਬ?
ਇਹ ਸਿਵਲ ਹਸਪੀਟਲ ਭੁੱਚੋ ਦੇ ਵਿੱਚ ਰੈਗੂਲਰ ਨਰਸ ਦਾ ਕੰਮ ਕਰਦੀ ਸੀਗੀ। ਇਹਨੂੰ ਜਿਹੜਾ ਹੈਗਾ 5-7 ਸਾਲ ਪਹਿਲਾਂ ਉਹਦੇ ਵਿੱਚੋਂ ਡਿਸਮਿਸ ਕਰ ਦਿੱਤਾ ਗਿਆ ਸੀ।
ਡਿਸਮਿਸ ਦਾ ਕਾਰਨ?
ਗੈਰ ਹਾਜ਼ਰ ਰਹਿਣ ਕਾਰਨ।
ਹੈ ਜੀ?
ਇਹ ਬੇਸਿਕਲੀ ਐਬਸੈਂਟ ਰਹਿੰਦੀ ਸੀਗੀ ਕਿਉਂਕਿ ਡਰੱਗ ਐਡਿਕਟ ਸੀਗੀ। ਉੱਥੋਂ ਆਪਣੀ ਡਿਊਟੀ ਦੇ ਉੱਤੇ ਗੈਰ ਹਾਜ਼ਰ ਰਹਿੰਦੀ ਸੀਗੀ, ਇਸ ਕਰਕੇ ਜਿਹੜਾ ਹੈਗਾ ਉਹਨਾਂ ਨੇ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਸੀਗਾ।
ਮੈਰਿਡ, ਅਨਮੈਰਿਡ?
ਇਹ ਬੇਸਿਕਲੀ ਮੈਰਿਡ ਸੀਗੀ, ਕਪੂਰਥਲਾ ਦੀ ਰਹਿਣ ਵਾਲੀ ਸੀਗੀ ਤੇ ਹੁਣ ਇਹ ਜਿਹੜੀ ਹੀ ਭੁੱਚੋ ਕਲਾਂ ਰਹਿ ਰਹੀ ਹੈ ਆਪਣੇ ਇਹਦੇ ਨਾਲ ਜਿਹੜੇ ਸਾਥੀ ਜਿਹੜੇ ਨਛੱਤਰ ਤੇ ਯਾਦਵਿੰਦਰ ਯਾਦੀ ਵੀ ਇਹਦੇ ਨਾਲ ਜਿਹੜੇ ਹੈਗੇ ਰਹਿੰਦੇ ਆ।
ਇਹਨਾਂ ਤੇ ਮਾਮਲਾ ਕਿਸੇ ਤੋਂ ਪਹਿਲਾਂ ਵੀ ਦਰਜ ਹੈ ਕਿਸੇ?
ਪਹਿਲਾਂ ਇਹਨਾਂ ਦੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈਗਾ। ਬਾਕੀ ਜਿਹੜੇ ਦੋ ਦੋਸ਼ੀ ਨੇ ਉਹ ਬੇਰੁਜ਼ਗਾਰ ਨੇ ਤੇ ਇਹਨਾਂ ਦੇ ਹੁਣ ਅਸੀਂ ਥਾਣਾ ਨਥਾਣਾ ਦੇ ਵਿੱਚ ਜਿਹੜਾ ਕਿ 302 ਪਹਿਲਾਂ ਮਰਡਰ ਦੇ ਸੈਕਸ਼ਨ ਹੁੰਦੇ ਸੀਗੇ, ਉਹਦੇ ਰੈਲੇਵੈਂਟ ਸੈਕਸ਼ਨ 103 ਸਬ ਸੈਕਸ਼ਨ 1 BNS ਦੇ ਵਿੱਚ ਮੁਕੱਦਮਾ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਨਰਸ ਦੇ ਨਾਲ ਜਿਹੜੇ ਵਿਅਕਤੀ ਰਹਿ ਰਹੇ ਆ, ਉਹਨਾਂ ਦਾ ਇਹਨਾਂ ਵੀ ਹੈ ਕਲਾਸ ਵਿੱਚ ਕੀ ਸੰਬੰਧ ਹੈ?
ਜਿਹੜੇ ਇਹ ਮੀਨਾਕਸ਼ੀ ਦੇ ਨਾਲ ਜਿਹੜੇ ਦੋ ਬੰਦੇ ਨੇ, ਯਾਦਵਿੰਦਰ ਤੇ ਨਛੱਤਰ, ਇਹ ਆਪਸ ਦੇ ਵਿੱਚ ਸਾਲਾ ਜੀਜਾ ਨੇ ਜੀ।
ਡਿਸੀਜ਼ਡ ਕਿਸ ਸੰਪਰਕ ਚ ਇਹਦੇ ਚ ਆਇਆ?
ਡਿਸੀਜ਼ਡ ਇਹਨਾਂ ਨੂੰ ਪਹਿਲਾਂ ਜਿਹੜੀ ਮੀਨਾਕਸ਼ੀ ਸੀਗੀ ਇਹਦੇ ਨਾਲ ਜਾਣਦਾ ਸੀਗਾ ਤੇ ਪਹਿਲਾਂ ਵੀ ਇਹਦੇ ਕੋਲ ਆਉਂਦਾ ਜਾਂਦਾ ਸੀਗਾ। ਜਦੋਂ ਉਸ ਦਿਨ ਵੀ ਆਇਆ ਤਾਂ ਉਸ ਦਿਨ ਫਿਰ ਇਹਨਾਂ ਨੇ ਜਿਹੜੇ ਹੈਗੇ ਨਸ਼ੇ ਦੇ ਨਾਲ ਜਿਹੜੇ ਹੈਗੇ ਇਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਹਨਾਂ ਦੀ ਪਹਿਲਾਂ ਛੋਟੀ ਮੋਟੀ ਕਿਸੇ ਗੱਲ ਤੋਂ ਆਪਸ ਵਿੱਚ ਲੜਾਈ ਵੀ ਹੋਈ ਸੀ ਮੀਨਾਕਸ਼ੀ ਦੇ ਨਾਲ।
ਇਹ ਕਿੰਨੇ ਦੇਰ ਦੇ ਸੰਬੰਧ ਹੈ ਜੀ ਮੀਨਾਕਸ਼ੀ ਦੇ?
ਇਹਦੇ ਮੀਨਾਕਸ਼ੀ ਦੇ ਇਹਦੇ ਜਿਹੜਾ ਮਰਨ ਵਾਲਾ, ਇਹਦੇ ਨਾਲ 2-3 ਸਾਲ ਤੋਂ ਜਿਹੜੇ ਹੈਗੇ ਜਾਣ ਪਛਾਣ ਸੀਗੀ।
ਇਹ ਦਫਨਾਇਆ ਕਦੋਂ? ਰਾਤ, ਉਸੇ ਰਾਤ ਨੂੰ ਜੀ?
ਇਹਨਾਂ ਨੇ 2 ਤਰੀਕ ਨੂੰ ਜਿਵੇਂ ਇਹਦੀ ਬੰਦੇ ਦੀ ਮੌਤ ਹੋ ਗਈ ਸੀਗੀ ਤੋਂ ਜਿਹੜੀ ਪਹਿਲੀ ਪੁੱਛਗਿੱਛ ਵਿੱਚ ਆਇਆ ਕਿ ਇਹਨਾਂ 3 ਤਰੀਕ ਨੂੰ ਜਿਹੜਾ ਹੈਗਾ ਯਾਦਵਿੰਦਰ ਤੇ ਇਹ ਨਛੱਤਰ ਦੀ ਮਦਦ ਨਾਲ ਇਹਨੂੰ ਪਿਛਲੇ ਪਲਾਟ ਵਿੱਚ ਦੱਬ ਦਿੱਤਾ ਸੀ।
ਇੱਕ ਦਿਨ ਘਰੇ ਨਹੀਂ ਫਿਰ?
ਜੀ।
ਸਰ, ਜਿਹੜੀ ਕਤਲ ਦੀ ਰੰਜਿਸ਼ ਤੁਸੀਂ ਕਹਿ ਰਹੇ ਹੋ ਕਿ ਮਤਲਬ ਮਾਮੂਲੀ ਸੀਗੀ ਜਾਂ ਲੜਾਈ ਹੋਈ ਜਾਂ ਰੰਜਿਸ਼, ਮਤਲਬ ਇੰਨੀ ਕੁ ਰੰਜਿਸ਼ ਪਿੱਛੇ ਕਤਲ ਹੋ ਗਿਆ, ਕੋਈ ਤੁਹਾਨੂੰ ਲੱਗਦਾ ਕੋਈ ਹੋਰ ਵਜ੍ਹਾ ਹੋਈ?
ਬੇਸਿਕਲੀ ਐਕਚੁਅਲੀ ਦੇਖੋ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੇ ਡਰੱਗ ਐਡਿਕਟ ਹੈਗੇ ਨੇ ਮੀਨਾਕਸ਼ੀ ਦੇ ਨਾਲ ਜਿਹੜੇ ਯਾਦਵਿੰਦਰ ਤੇ ਨਛੱਤਰ ਹੈਗੇ ਆ। ਸੋ ਜਦੋਂ ਬੰਦਾ ਨਸ਼ੇ ਦੀ ਲੋਰ ਦੇ ਵਿੱਚ ਹੁੰਦਾ ਤਾਂ ਉਹਨੂੰ ਮਤਲਬ ਉਹ ਸੈਂਸਸ ਦੇ ਵਿੱਚ ਨਹੀਂ ਸੀਗੇ, ਇਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਐਡਾ ਵੱਡਾ ਇਹ ਕੰਮ ਕਰ ਜਾਣਗੇ। ਸੋ ਉਸੇ ਨਸ਼ੇ ਦੀ ਮਤਲਬ ਲੋਰ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ।
ਦੂਜੇ ਸਾਲੇ ਦਾ ਕੀ ਸੰਬੰਧ ਹੈ ਇਸ ਦੇ ਨਾਲ, ਨਰਸ ਦੇ ਨਾਲ ਜਿਹੜਾ?
ਉਹ ਇਹਦੇ ਨਾਲ ਪਹਿਲਾਂ ਤੋਂ ਜਾਣ ਪਛਾਣ ਹੈਗੀ, ਇਹਦੇ ਨਾਲ ਜਿਹੜੀ ਹੈਗੀ ਕਾਫੀ ਦੇਰ ਤੋਂ ਲਿੰਕ ਵਿੱਚ ਹੈਗੇ ਨੇ, ਇਹਦੇ ਘਰ ਆਉਂਦੇ ਜਾਂਦੇ ਵੀ ਸੀਗੇ।
ਨਸ਼ੇ ਕਰਕੇ ਲਿੰਕ ਸੀ ਜਾਂ ਕੋਈ ਹੋਰ ਸੰਬੰਧ ਸੀ?
ਮੇਨ ਪਰਪਸ ਤਾਂ ਜਿਹਦਾ ਹੈਗਾ, ਕਿਉਂਕਿ ਤਿੰਨੇ ਇਕੱਠੇ ਨਸ਼ਾ ਕਰਦੇ ਨੇ, ਤਾਂ ਬੇਸਿਕਲੀ ਤਾਂ ਨਸ਼ੇ ਵਾਲਾ ਹੀ ਐਂਗਲ ਸਾਹਮਣੇ।
ਕੋਈ ਸਪਲਾਈ ਵਗੈਰਾ ਤਾਂ ਨਹੀਂ ਕਰਦੇ ਸੀ ਨਸ਼ੇ ਦੀ?
ਨਹੀਂ, ਮੁੱਢਲੀ ਇੰਟਰੋਗੇਸ਼ਨ ਦੇ ਵਿੱਚ ਤਾਂ ਇਦਾਂ ਦੀ ਗੱਲ ਸਾਹਮਣੇ ਨਹੀਂ ਆਈ। ਬੇਸਿਕਲੀ ਡਰੱਗ ਐਡਿਕਟਸ, ਖੁਦ ਡਰੱਗ ਐਡਿਕਟ ਸੀਗੇ, ਨਾਟ ਅ ਸਪਲਾਇਰ।
ਐਸਪੀ ਸਾਹਿਬ, ਜਿਹੜਾ ਫਰੋਤੀ ਵਾਲਾ ਮਾਮਲਾ, ਉਹ ਤੇ ਚਾਨਣਾ ਪਾਇਓ।
ਉਹ
ਕੱਟ ਕਰਦੇ ਇਹਨੂੰ ਯਾਰ, ਕੱਟ ਕਰਕੇ।
ਹਾਂਜੀ।